ਹਾਂ ਵੀ ਜਵਾਨਾ, ਕੀ ਬਣ ਡਿਆ? ਕਿਹੜੇ ਰੰਗਾਂ ਰੰਗਾਂ 'ਚ ਫਿਰਨ ਡਿਆ?
ਬੰਦਾ ਬੁੰਨਾ ਕੀ ਆ, ਬੰਦਾ ਹੀ ਬਣ ਡਿਆ ਹੌਲੀ ਹੌਲੀ।
ਹੌਲੀ ਹੌਲੀ।
ਉਹ ਸਾਰੇ ਮੈਨੂੰ ਕਹਿੰਦੇ ਹਲੇ ਤੂੰ ਨਿੱਕਾ ਵਾ, ਵੱਡਾ ਹੋ ਕੇ ਬੰਦਾ ਹੀ ਬੰਨਾ ਵਾ।
ਸਹੀ ਆ। ਤੇ ਕਿੱਧਰ ਨੂੰ ਤਿਆਰੀਆਂ ਖਿੱਚੀਆਂ?
ਸ਼ਹਿਰ ਨੂੰ ਜਾਣਾ ਸੀ, ਬੱਸ ਭਲਾ ਲੰਘ ਗਈ ਜੰਡਿਆਲੇ ਵਾਲੀ।
ਆਉਣ ਹੀ ਵਾਲੀ ਬੱਸ, ਬਹਿ ਜਾ, ਕੋਈ ਨਹੀਂ। ਸਕੂਲੋਂ ਭੱਜ ਗਿਆ ਵਾ?
ਤੁਹਾਨੂੰ ਕਿੱਦਾਂ ਪਤਾ ਲੱਗਾ ਵਾ?
ਆ ਵੇਖ, ਬਾਹਰ ਚ ਆ ਗਿਆ।
ਇੰਨੇ ਤੇਜ਼ ਹੋ ਗਏ ਅਖਬਾਰ ਵਾਲੇ, ਮੈਂ ਤੇ ਸੁਣਿਆ ਸੀ ਅਗਲੇ ਦਿਨ ਛਪਦੀ ਆ।
ਉਹ ਪਤਾ ਪੁਤਾ ਕਿੱਦਾਂ ਲੱਗਣਾ ਵਾ? ਸਕੂਲ ਦੀ ਵਰਦੀ ਪਾਈ ਆ, ਕਿਤਾਬਾਂ ਵਾਲਾ ਝੋਲਾ ਤੇਰੇ ਕੋਲ ਆ।
ਹਾਂਜੀ,
ਸਹੀ ਕਹਿੰਦੇ ਆ ਤੈਨੂੰ ਜਿਹੜੇ ਨਿਆਣਾ ਕਹਿੰਦੇ ਆ, ਅਜੇ ਤੂੰ ਨਿਆਣਾ ਹੀ, ਅਜੇ ਤੈਨੂੰ ਅਕਲ ਨਹੀਂ ਆਈ ਅਜੇ ਪੂਰੀ। ਸਕੂਲੋਂ ਕਿਹੜੀ ਗੱਲੋਂ ਭੱਜਿਆ ਵਾ?
ਉਹ ਮੈਂ ਫਿਰ ਤੀਜੇ ਚੌਥੇ ਦਿਨ ਭੱਜ ਕੇ ਵੇਖ ਲੈਣਾ ਵਾ, ਕਿਤੇ ਗੋਡੇ ਨਾ ਖਲੋ ਜਾਣ। ਸਿਆਣੇ ਆਂਦੇ ਨਾ ਉਦਾਂ ਵੀ ਭੱਜਣਾ ਨਾ ਠਾਣਾ ਚਾਹੀਦਾ ਵਾ।
ਸਹੀ ਗੱਲ ਆ, ਬੜਾ ਵਧੀਆ ਭੱਜਣ ਆ। ਓਏ ਪੜਨ ਦੇ ਦਿਨ ਆ, ਪੜ੍ਹ ਲਾ, ਮੁੜ ਕੇ ਪਛਤਾਉਂਦੇ ਹੁੰਦੇ ਹੀ।
ਮੈਂ ਤੇ ਭਾਜੀ ਜਿਉਂ ਸੁਰਤ ਸੰਭਾਲੀ ਆਣਾ, ਇਹੋ ਕੁੱਤਖਾਨੇ 'ਚ ਪਿਆ ਵਾਂ, ਪਤਾ ਨਹੀਂ ਮੇਰਾ ਕਦੋਂ ਖਹਿੜਾ ਛੁੱਟਣਾ ਵਾ ਇਹ ਜੇਲ੍ਹ 'ਚ।
ਆਹਾਂ, ਇਹ ਤੈਨੂੰ ਜੇਲ੍ਹ ਲੱਗਦੀ ਆ।
ਜੇਲ੍ਹ ਹੀ ਆ ਭਾਜੀ, ਨੌ ਵਜੇ ਤੋਂ ਜਾਓ ਤੇ ਤਿੰਨ ਵਜੇ ਤੱਕ ਤੜੇ ਰਹੋ, ਤੇ ਘਰੇ ਆਉਂਦਿਆਂ ਹੀ ਫੇਰ ਘਰ ਦੇ ਚਲ ਜੋ ਟਿਊਸ਼ਨ ਕਰ ਲੋ ਸਕੂਲਾਂ ਦੇ ਕੰਮ। ਤੁਹਾਨੂੰ ਵੈਸੇ ਨਜ਼ਾਰੇ ਆ, ਨਾ ਕਿਸੇ ਨੇ ਕਹਿਣਾ ਜਾ ਸਕੂਲ ਦਾ ਕੰਮ ਕਰ ਲਾ, ਨਾ ਕੋਈ ਪੁੱਛਣ ਵਾਲਾ, ਰਮਾਨ ਨਾਲ ਬੈਠੇ ਰਹੋ। ਮੇਰਾ ਪਤਾ ਨਹੀਂ ਇਹ ਜੱਬ ਕਦੋਂ ਮੁੱਕਣਾ ਪੜ੍ਹਾਈ ਵਾਲਾ। ਭਾਜੀ ਕੋਈ ਦਵਾਈ ਦੂਈ ਨਹੀਂ ਮਿਲਦੀ ਵੱਡੇ ਹੋਣ ਵਾਲੀ?
ਕੋਈ ਨਹੀਂ, ਦਵਾਈ ਵੀ ਤੈਨੂੰ ਦਵਾ ਦਾਂਗੇ। ਕਲਾਸ ਕਿਹੜੀ ਚ ਪੜਦਾ ਵਾਂ?
ਮੈਂ ਭਾਜੀ ਪਲੱਸ ਟੂ ਚ।
ਉਹ ਜਿਹੜੇ ਹਿਸਾਬ ਨਾਲ ਤੂੰ ਰੋਗ ਲਾ ਕੇ ਕਰਨ ਡਿਆ ਨਾ, ਤੇਰੀ ਪਲੱਸ ਟੂ ਨਹੀਂ ਆ, ਤੇਰੀ ਪਲੱਸ ਟੂ ਹੀ ਆ।
ਫੇਰ ਕਿਹੜੀ ਆ? ਜਿਹੜੇ ਹਿਸਾਬ ਨਾਲ ਪੜ੍ਹਾਈ ਤੋਂ ਮੇਰਾ ਮਨ ਆ ਕਹਿਣਾ ਭਾਜੀ ਮੇਰੀ ਵੀ ਥੂ ਹੀ ਹੋ ਗਈ ਆ।
ਕੀ ਰੱਖਿਆ ਫਿਰ?
ਕਬੂਤਰ ਰੱਖੇ ਆ, ਇੱਕ ਸ਼ੌਂਕ ਕਬੂਤਰ।
ਉਹ ਖਲੋ ਜਾ ਕਲਾਕਾਰਾ, ਸਬਜੈਕਟ ਦੀ ਗੱਲ ਕਰਨ ਡਿਆ ਵਾਂ।
ਉਹ ਕੀ ਹੁੰਦਾ?
ਓਏ ਵਿਸ਼ਾ ਕਿਹੜਾ ਰੱਖਿਆ ਵਿਸ਼ਾ?
ਵਿਸ਼ਾ ਭਾਜੀ ਪੰਜਾਬੀ, ਪੜ੍ਹਨਾ ਭਾਵੇਂ ਆਉਂਦਾ ਭਾਵੇਂ ਨਹੀਂ ਆਉਂਦਾ, ਪਰ ਮਾਂ ਬੋਲੀ ਤੋਂ ਦੂਰ ਨਹੀਂ ਜਾਣਾ।
ਓਏ ਸਟਰੀਮ ਕੀ ਆ?
ਭਾਜੀ ਸਿੰਗਰ ਬੰਨਾ।
ਓਏ ਉਹ ਨਹੀਂ ਭਰਾਵਾ, ਲੋਕੀ ਮੈਡੀਕਲ ਨਾਨ ਮੈਡੀਕਲ ਰੱਖਦੇ ਆ, ਤੂੰ ਕੀ ਰੱਖਿਆ ਵਾ?
ਹਾਂਜੀ। ਓਏ ਸ਼ਾਓ ਭਾਜੀ ਆਰਟਸ।
ਮੈਨੂੰ ਤੇਰੇ ਮੂੰਹ ਤੋਂ ਲੱਗਣ ਡਿਆ ਸੀ। ਆਉਂਦਾ ਵੀ ਆ ਕੁੱਖ ਤੈਨੂੰ?
ਭਾਜੀ ਆਉਂਦਾ ਆਉਂਦਾ ਕਿਉਂ ਨਹੀਂ ਆ? ਜੀਓਗ੍ਰਾਫੀ ਹਿਸਟਰੀ ਪੁੱਛੋ ਕੀ ਪੁੱਛਣਾ।
ਆਰਟਸ ਦਾ ਮਤਲਬ ਦੱਸ ਕੀ ਹੁੰਦਾ ਆਰਟਸ?
ਆਰਟਸ
ਦੱਸ।
ਭਾਜੀ ਵੇਖੋ, ਜਦੋਂ ਆਪਾਂ ਪਾਣੀ ਲਾਈਦਾ ਨਾ ਪੈਲੀਆਂ 'ਚ, ਉਦੋਂ ਆੜ ਪਾਈਦੀ ਨਾ, ਜਦੋਂ ਇੱਕ ਹੋਰ ਨਾਲ ਆੜ ਪਾ ਦਈਏ ਨਾ, ਉਦੋਂ ਬਣ ਜਾਂਦਾ ਵਾ ਆਰਟਸ।
ਹਾਂ, ਇਹ ਕਿਹੜੇ ਹਿਸਾਬ ਨਾਲ?
ਭਾਜੀ ਇੱਕ ਵਚਨ ਬਹੁ ਵਚਨ, ਕੱਲੀ ਆ ਤੇ ਆੜ ਆ, ਜੇ ਦੋ ਆ ਤੇ ਫਿਰ ਆਰਟਸ।
ਓ ਜਾ ਭਰਾਵਾ, ਤੂੰ ਵੀ ਆਰਟਸ ਹੀ ਆ ਫਿਰ। ਮੈਨੂੰ ਇਹ ਗੱਲ ਦੱਸ, ਪੜਨ ਕਿਉਂ ਡਿਆ ਵਾ?
ਭਾਜੀ ਮੇਰਾ ਤੇ ਜੀ ਨਹੀਂ ਕਰਦਾ ਪੜਨ ਨੂੰ, ਘਰ ਦੇ ਧੱਕੇ ਨਾਲ ਘਲਾਈ ਜਾਂਦੇ ਕਿ ਪੜ੍ਹ ਲਾ ਪੜ੍ਹ ਲਾ, ਕਿਤੇ ਨੌਕਰੀ ਲੱਗ ਜਾਏਗਾ।
ਹਾਂ, ਨੌਕਰੀ ਲਈ ਪੜਨ ਡਿਆ ਵਾ?
ਹੋਰ ਭਾਜੀ ਨੌਕਰੀਆਂ ਲੈਣ ਲਈ ਪੜਨ ਡੇ ਆ ਸਾਰੇ, ਮੈਨੂੰ ਵੀ ਮੇਰੇ ਘਰ ਦੇ ਕਹਿੰਦੇ ਕਿ ਕੁਝ ਕਰ ਮਰ ਲਏਗਾ। ਮੇਰਾ ਤੇ ਭਾਜੀ ਜੀ ਨਹੀਂ ਕਰਦਾ ਪੜਨ ਨੂੰ। ਤੁਸੀਂ ਮੈਨੂੰ ਇਹ ਦੱਸੋ, ਬਿਨਾਂ ਪੜ੍ਹੇ ਤੋਂ ਨਹੀਂ ਨੌਕਰੀ ਨਾਕਰੀ ਕੋਈ ਮਿਲਦੀ?
ਹਾਂ, ਬਿਨਾਂ ਪੜ੍ਹੇ ਵਾਲੀਆਂ ਵੀ ਨੌਕਰੀਆਂ ਹੁੰਦੀਆਂ।
ਉਹ ਮੈਨੂੰ ਦੱਸੋ ਕਿੱਦਾਂ ਵਾ?
ਉਹ ਖੇਤਾਂ 'ਚ ਹੀ ਆ, ਜਿੱਦਾਂ ਅੱਗੇ ਚੱਲਣ ਡਿਆ ਕੰਮ ਖੇਤਾਂ ਵਾਲਾ,
ਓਏ ਨਹੀਂ ਭਾਜੀ ਸਹੀ, ਧੁੱਪੇ ਬੜਾ ਮਰਨਾ ਪੈਂਦਾ, ਪਿੰਡਾ ਲੋਕਰ ਗਾ ਆ ਜਾਂਦਾ ਵਾ।
ਉਹ ਤੇ ਫਿਰ ਇਦਾਂ ਹੀ ਆ ਨਾ।
ਓਏ ਮੂਰਖਾ, ਪੜ੍ਹਾਈ ਜਿਹੜੀ ਹੁੰਦੀ ਹੈ ਨਾ, ਨੌਕਰੀ ਲੈਣ ਲਈ ਨਹੀਂ ਕਰੀਦੀ।
ਮੈਨੂੰ ਉਹ ਘਰ ਦੇ ਧੂ ਧੂ ਸਕੂਲੇ ਘਲਾਉਣ ਡੇ ਆ ਕਿ ਪੜ੍ਹ ਪੜ੍ਹ ਨੌਕਰੀ ਲੱਗ ਜਾਏਗਾ।
ਇੱਥੇ ਹੀ ਅਸੀਂ ਗਲਤ ਆ। ਉਹ ਨੌਕਰੀ ਲੈਣ ਲਈ ਨਹੀਂ ਪੜ੍ਹੀਦਾ, ਓਏ ਆਪਣੇ ਆਪ ਨੂੰ ਗਿਆਨਵਾਨ ਕਰਨ ਲਈ ਪੜ੍ਹੀਦਾ ਵਾ।
ਫੇਰ ਕਾਹਦੇ ਲਈ ਪੜ੍ਹੀਦਾ ਵਾ?
ਪੜ੍ਹਾਈ ਇਹ ਕਰਕੇ ਹੁੰਦੀ ਆ। ਉਹ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਤੇ ਬੱਸਾਂ ਬੁੱਸਾਂ ਦੇ ਬੋਰਡ ਪੜ੍ਹ ਲੈਂਦਾ, ਨਹੀਂ ਤੇ ਬੰਦਾ ਗਲਤ ਚੱਲ ਜਾਂਦਾ ਕਿਸੇ ਬੰਨੇ।
ਅੱਛਾ ਜੀ, ਤੁਹਾਡੀ ਗੱਲ ਸਹੀ ਏ। ਮੈਨੂੰ ਪੜ੍ਹਨਾ ਆਉਂਦਾ ਹੋਊਗਾ ਤਾਂ ਮੈਂ ਪਿੰਡ ਵਾਲੀ ਬੱਸੇ ਬਹੂੰਗਾ, ਇੱਥੋਂ ਬਵਾਂ ਮੈਂ ਅੰਮ੍ਰਿਤਸਰ ਵਾਲੀ ਤੇ ਲਾਹੌਰ ਜਾ ਵੜਾਂ।
ਲਾਹੌਰ ਕਿਹੜੇ ਹਿਸਾਬ ਨਾਲ ਚੱਲ ਜਾਏਗਾ, ਉਧਰ ਤੇ ਬੱਸਾਂ ਨਹੀਂ ਜਾਂਦੀਆਂ।
ਓਏ ਇਹ ਤੇ ਭਾਜੀ ਮੈਨੂੰ ਵੀ ਪਤਾ ਨਹੀਂ ਆਂਦੀਆਂ, ਕੀ ਪਤਾ ਹੁੰਦਾ ਰੱਬ ਦੀ ਮਿਹਰ ਹੋ ਜੇ ਤੇ ਕਿਤੇ ਬਾਰਡਰ ਬੂਡਰ ਖੋਲੀ ਜਾਣ।
ਉਹ ਚੱਲ ਉਹ ਤੇ ਜਦੋਂ ਖੁੱਲਣਗੇ ਖੁੱਲਣਗੇ ਹੀ।
ਹਾਂਜੀ,
ਸਕੂਲ ਦਾ ਪ੍ਰਿੰਸੀਪਲ ਕੌਣ ਆ? ਸੁਖਪਾਲ ਆ?
ਸੁਖਪਾਲ ਨਾ ਕਹੋ ਭਾਜੀ, ਹੈ ਉਹ ਦੁੱਖਪਾਲ ਹੀ ਆ, ਬੱਚਿਆਂ ਨੂੰ ਦੁੱਖ ਹੀ ਦਿੰਦਾ ਰਹਿੰਦਾ ਵਾ।
ਕਿਉਂ?
ਉਦਾਂ ਤੇ ਕੋਈ ਪੀਰੀਅਡ ਵਿਹਲਾ ਹੁੰਦਾ ਨਹੀਂ ਆ, ਤੇ ਜਦੋਂ ਕਿਤੇ ਰੱਬ ਦੀ ਮਿਹਰ ਹੋਈ ਹੋਵੇ ਨਾ, ਕਿਤੇ ਵਿਹਲਾ ਹੋਵੇ ਪੀਰੀਅਡ, ਤੇ ਸਾਨੂੰ ਕਹੂਗਾ ਚਲੋ ਲਿਫਾਫੇ ਚੁੱਕੀ ਜਾਓ।
ਹਾਂ ਹਾਂ
ਇਹ ਸਕੂਲ ਨਿਆਣਿਆਂ ਦਾ।
ਸਕੂਲ ਕਿੰਨਾ ਦਾ ਵਾ? ਤੇ ਫਿਰ ਸਫਾਈ ਵੀ ਤੇ ਨਿਆਣਿਆਂ ਨੇ ਕਰਨੀ ਹੈ ਨਾ।
ਆਹ ਤੇ ਭਾਜੀ ਮੈਂ ਗੱਲ ਸੋਚੀ ਨਹੀਂ ਸੀ ਉਦਾਂ।
ਬਸ ਫਿਰ ਇਦਾਂ ਮਾਸਟਰਾਂ ਨੂੰ ਗਲਤ ਨਹੀਂ ਕਹੀਦਾ ਹੁੰਦਾ।
ਤੁਸੀਂ ਵੀ ਸਕੂਲੇ ਜਾਂਦੇ ਰਹੇ ਜੀ?
ਜਾਂਦਾ ਤੇ ਮੈਂ ਵੀ ਤੇਰੇ ਵਾਂਗੂ ਕਦੀ ਕਦੀ ਹੁੰਨਾ।
ਤੇ ਫਿਰ ਮੈਨੂੰ ਕਾਹਤੋਂ ਡੱਕਣ ਡੇ ਜੇ?
ਮੈਂ ਤੈਨੂੰ ਇਹ ਕਰਕੇ ਡੱਕਣ ਡਿਆ ਵਾਂ, ਜਿਹੜੇ ਸਕੂਲ ਦੇ ਦਸ ਪੰਦਰਾਂ ਸਾਲ ਹੁੰਦੇ ਆ ਨਾ ਸਾਡੇ, ਇਹੋ ਹੀ ਬੇਫਿਕਰੀ ਦੇ ਹੁੰਦੇ ਆ, ਇਹ ਸਵਰਗ ਹੀ ਹੁੰਦਾ ਵਾ।
ਹਾਂਜੀ,
ਤੂੰ ਸਾਰੀ ਜ਼ਿੰਦਗੀ ਮਿਸ ਕਰਨਾ ਵਾ।
ਇਦਾਂ ਹੀ ਹੋਊਗਾ,
ਬਿਲਕੁਲ ਇਦਾਂ ਹੀ ਹੋਊਗਾ। ਅੱਜ ਮੇਰਾ ਪਤਾ ਕਿੰਨਾ ਦਿਲ ਕਰਦਾ ਸਕੂਲੇ ਜਾਣ ਨੂੰ।
ਮੇਰੇ ਵੰਡੇ ਚਲ ਜਾ ਕਰੋ।
ਇਹ ਵੀ ਉਮਰ ਹੀ ਹੁੰਦੀ ਆ ਸਕੂਲੇ ਜਾਣ ਵਾਲੀ ਵੀ। ਸਵਰਗ ਦੇ ਤੈਨੂੰ ਜਿਹੜੇ ਦਸ ਪੰਦਰਾਂ ਸਾਲ ਮਿਲੇ ਆ ਨਾ, ਇਹ ਹੰਢਾਲਾ।
ਤੇ ਭਾਜੀ ਮੈਨੂੰ ਕਿਉਂ ਨਹੀਂ ਸਵਰਗ ਲੱਗਣ ਡਿਆ ਏ?
ਤੇਰੀ ਸੈਟਿੰਗ ਨਹੀਂ ਨਾ ਅਜੇ ਹੈਗੀ।
ਕੀ ਮਤਲਬ?
ਉਹ ਤੂੰ ਅਜੇ ਬੱਚਿਆਂ ਨਾਲ ਘੁਲਿਆ ਮਿਲਿਆ ਨਹੀਂ ਆ, ਇਹ ਕਰਕੇ ਨਹੀਂ ਤੇਰਾ ਜੀ ਲੱਗਦਾ।
ਅੱਛਾ ਅੱਛਾ,
ਤੇਰਾ ਜੀ ਲੱਗਣ ਡਿਆ ਪੈਣਾ ਵਾ। ਉਹ ਸਾਲ ਤੇ ਇੱਕ ਰਹਿ ਗਿਆ ਤੇਰਾ ਹੁਣ।
ਠੀਕ ਆ। ਤੇ ਭਾਜੀ ਫਿਰ ਮੈਨੂੰ ਨਾ ਮਿਲੂਗੀ ਕਿਸੇ ਤਰੀਕੇ ਨਾਲ ਨੌਕਰੀ?
ਨੌਕਰੀ ਲੈ ਕੇ ਕਰਨਾ ਕੀ ਉਹ?
ਭਾਜੀ ਵਿਆਹ ਕਰਾਉਂਗਾ, ਚੂੜੇ ਵਾਲੇ ਹੱਥ ਦੀ ਰੋਟੀ ਖਾਇਆ ਕਰੂੰਗਾ, ਨਿੱਕੇ ਨਿੱਕੇ ਨਿਆਣੇ ਹੋਣਗੇ ਮੇਰੇ ਪੰਜ ਸੱਤ, ਤੇ ਮੈਨੂੰ ਡਾੜਾ ਡਾੜਾ ਕਰਦੇ ਫਿਰਨਗੇ, ਮਾਰ ਮਾਰ ਚਪੇੜਾਂ ਘਲਾਇਆ ਕਰੂੰਗਾ ਸਕੂਲੇ, ਤੇ ਆਪ ਮੈਂ ਘਰੇ ਲੇਟੇ ਮਾਰਿਆ ਕਰੂੰ ਮੰਜੀ ਤੇ।
ਪੁੱਤ ਕੋਈ ਨਹੀਂ, ਵਿਆਹ ਹੋ ਲੈਣ ਦੇ ਕਰੀ। ਜੇ ਤੇਰਾ ਲੱਕ ਮੰਜੀ ਨਾਲ ਲੱਗ ਗਿਆ ਤੇ ਮੈਨੂੰ ਤਦ ਗਈ। ਤੈਨੂੰ ਪਤਾ ਨਹੀਂ ਅਜੇ ਕਬੀਲਦਾਰੀਆਂ ਦਾ, ਇਹ ਗੱਲਾਂ ਕਰਨੀਆਂ ਸੌਖੀਆਂ ਵਾ, ਇਹ ਤੈਨੂੰ ਲੱਗੂ ਅਜੇ ਵੱਡਾ ਹੋ ਕੇ ਗਾਂਹ ਪਤਾ।
ਵੱਡਾ ਹੀ ਤੇ ਮੈਂ ਹੋਣ ਨਹੀਂ ਡਿਆ, ਪਤਾ ਨਹੀਂ ਮੈਂ ਕਦੋਂ ਹੋਣਾ ਵੱਡਾ। ਦੱਸੋ ਕੋਈ ਤਰੀਕਾ ਵੱਡੇ ਹੋਣ ਦਾ।
ਹੈਗਾ ਤਰੀਕਾ ਵੱਡੇ ਹੋਣ ਦਾ, ਕਿਹੜਾ ਹੈਗਾ ਨਹੀਂ।
ਕਿਹੜਾ ਵਾ?
ਗਾਡਰ ਨੂੰ ਪਾਉਣੀ ਰੱਸੀ, ਠੀਕ ਆ, ਤੇ ਰੱਸੀ ਜਾ ਕੇ ਤੇ ਧੌਣ ਨੂੰ ਪਾ ਲੈਣੀ ਤੇ ਬੈਂਚ ਦੇ ਉੱਤੇ ਖਲੋ ਜਾਣਾ ਵਾ, ਤੇ ਉਹਦੇ ਵਿੱਚੋਂ ਇਦਾਂ ਝੂਟੇ ਲੈਣੇ ਆ ਬਸ।
ਅੱਛਾ ਜੀ। ਭਾਜੀ ਕੱਲੀ ਧੌਣ ਹੀ ਨਾ ਨਾ ਲੰਮੀ ਹੋ ਜੇ।
ਉਹ ਇਦਾਂ ਕਰਨਾ ਲਈ ਵੱਡਾ ਹੋ ਹੀ ਜਾਣਾ ਵਾ ਤੂੰ। ਜਦੋਂ ਤੇਰਾ ਟਾਈਮ ਆਉਣਾ ਕਿ ਤੈਨੂੰ ਪਹਿਲਾਂ ਕਿੱਦਾਂ ਟੀਕਾ ਲਾ ਕੇ ਵੱਡਾ ਕਰ ਦਈਏ ਤੈਨੂੰ, ਤੂੰ ਮੁੜ ਕੇ ਵੱਡਾ ਹੋ ਕੇ ਰੋਣਾ ਹੀ ਕਿ ਮੈਂ ਵੱਡਾ ਕਿਉਂ ਹੋ ਗਿਆ ਵਾਂ। ਸਕੂਲੇ ਜਾਇਆ ਕਰ, ਪੜਨ ਦਾ ਵੇਲਾ ਹੀ ਪੜ੍ਹ ਲਾ। ਜਿਹੜੇ ਤੇਰੇ ਸੱਜਣ ਮਿੱਤਰ ਆ ਤੈਨੂੰ ਲੱਭਣੇ ਆ ਕਦੀ, ਕੀ ਪਤਾ ਤੂੰ ਕਿੱਥੇ ਹੋਣਾ ਵਾ, ਉਹਨਾਂ ਨੇ ਕਿੱਥੇ ਹੋਣਾ ਵਾ।
ਆਹ ਗੱਲ ਤੁਹਾਡੀ ਭਾਜੀ ਮੇਰੇ ਸਿੱਧੀ ਦਿਲ ਤੇ ਵੱਜੀ ਜੇ।
ਹਾਂ
ਸਹੀ ਗੱਲ, ਯਾਰ ਦੋਸਤ ਨਹੀਂ ਲੱਭਦੇ, ਕਬੀਲਦਾਰੀਆਂ 'ਚ ਪੈ ਜਾਂਦੇ ਆ, ਆਪੋ ਆਪਣੇ ਕੰਮਾਂ 'ਚ ਰੁੱਝ ਜਾਂਦੇ ਆ।
ਹੂੰ
ਕੱਲ ਨੂੰ ਕੋਈ ਮੇਰੇ ਵਰਗਾ ਬੰਦਾ ਕੁਝ ਬਣ ਬਣਾ ਗਿਆ, ਸਟਾਰ ਸਟੂਰ ਬਣ ਗਿਆ, ਕਿੱਥੇ ਫਿਲਮ ਸਿਟੀਆਂ 'ਚ ਖਾਪਦੇ ਫਿਰਨਗੇ, ਬੰਬੇ ਮੈਨੂੰ ਲੱਭਦੇ ਫਿਰਨਗੇ।
ਹਾਂ
ਅੱਜ ਤੋਂ ਬਾਅਦ ਨਹੀਂ ਸਕੂਲੋਂ ਭੱਜਦਾ, ਤੁਰ ਕੇ ਹੀ ਆਉਂਗਾ।
ਤੁਰ ਕੇ ਆਉਂਗਾ,
ਉਹ ਨਹੀਂ ਨਹੀਂ, ਛੁੱਟੀ ਦੇ ਟਾਈਮ ਉਦੋਂ ਨਿਆਣੇ ਤੁਰ ਕੇ ਹੀ ਆਉਂਦੇ ਹੁੰਦੇ ਆ।
ਸਹੀ ਆ ਬਿਲਕੁਲ। ਉਹ ਵੇ ਮੇਰਾ ਭਤੀਜਾ ਵੀ ਆ ਗਿਆ ਈ।
ਚਾਚੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਬਸ ਭਾਜੀ, ਤੁਸੀਂ ਨਹੀਂ ਜੇ ਹੁਣ ਬੋਲਣਾ, ਜਿੱਦਾਂ ਤੁਸੀਂ ਮੈਨੂੰ ਸਮਝਾਇਆ ਨਾ, ਉਦਾਂ ਹੀ ਇਹਨੂੰ ਮੈਂ ਸਮਝਾਉਣਾ ਵਾ ਹੁਣ।
ਹਾਂ ਹਾਂ, ਕੋਈ ਨਹੀਂ, ਸਮਝਾ, ਕੀ ਸਮਝਾਉਣਾ।
ਹਾਂ ਵੇਖੋ ਕਾਕਾ, ਇਹੋ ਦਸ ਪੰਦਰਾਂ ਸਾਲ ਆ ਆਪਣੇ ਕੋਲ ਸਵਰਗਾਂ ਦੇ, ਮੁੜ ਕੇ ਤੇ ਆਪਾਂ ਫਾਹੇ ਲੱਗਣਾ ਵਾ। ਉਹ ਬੰਦਾ ਇੱਕ ਵਾਰੀ ਕਬੀਲਦਾਰੀਆਂ 'ਚ ਪੈ ਗਿਆ ਨਾ, ਫੇਰ ਨਹੀਂ ਲੱਕ ਸਿੱਧਾ ਹੁੰਦਾ ਸਾਰੀ ਜ਼ਿੰਦਗੀ। ਫੇਰ ਤੇ ਭਾਈ ਚੱਲ ਸੌ ਚਾਲੀ ਆ, ਆਵੇ ਪ੍ਰਾਹੁਣਿਆ ਜਾਵੇ ਪ੍ਰਾਹੁਣਿਆ, ਧੱਕੇ ਧੋੜੇ ਖਾਵੇ ਪ੍ਰਾਹੁਣਿਆ। ਉਹ ਪੜ੍ਹਾਈ ਕੱਲੀ ਨੌਕਰੀਆਂ ਲੈਣ ਲਈ ਨਹੀਂ ਕਰੀਦੀ, ਕਿਉਂ ਭਾਜੀ? ਸੂਝਵਾਨ ਬਣਨ ਲਈ ਕਰੀਦੀ ਆ। ਤੇ ਮੇਰਾ ਵੀਰ ਅੱਜ ਤੇ ਸਕੂਲੋਂ ਭੱਜ ਆਇਆ ਵਾਂ, ਗਾਂਹ ਤੋਂ ਨਾ ਭੱਜ ਕੇ ਆਈ, ਚੱਲ ਸਕੂਲੇ। ਕਿਉਂ ਭਾਜੀ, ਖੁੱਲ ਗਈਆਂ ਨਾ ਅੱਖਾਂ?
ਉਹ ਮੈਨੂੰ ਲੱਗਦਾ ਤੇਰੇ ਦਿਮਾਗ ਦੀ ਬੱਤੀ ਬੁਝ ਗਈ ਆ।
ਹਾਂ
ਟਾਈਮ ਤੇ ਵੇਖ, ਤਿੰਨ ਵੱਜ ਗਏ ਆ, ਛੁੱਟੀ ਦਾ ਟਾਈਮ ਹੋ ਗਿਆ ਵਾ। ਉਹਦੇ ਵਿਚਾਰੇ ਦੀ ਗੱਲ ਤੇ ਤੂੰ ਉਦਾਂ ਹੀ ਭਾਰਤ ਦਾ ਨਕਸ਼ਾ ਵਾਹਤਾ ਈ। ਉਹ
ਹਾਂ, ਉਹ ਛੁੱਟੀ ਹੋ ਗਈ ਆ? ਜੇ ਛੁੱਟੀ ਹੋ ਗਈ ਤੇ ਮੈਂ ਇੱਥੇ ਕਰਨ ਡਿਆ। ਚੰਗਾ ਭਾਜੀ, ਸਤਿ ਸ੍ਰੀ ਅਕਾਲ।
ਉਹ ਖਲੋਇਆ ਜਰਾ।